ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ ਨੂੰ?
ਹੋ ਗਿਆ ਅੱਠ ਦਸ ਦਿਨ। ਝੋਨਾ ਹੈਗਾ ਦਸ ਕਿੱਲਿਆਂ ਦਾ।
ਦਸ ਕਿੱਲਿਆਂ ਦਾ।
ਹਾਂ।
ਕੋਈ ਆਇਆ ਵੇਖਣ?
ਨਾ, ਕੋਈ ਨਹੀਂ ਆਇਆ।
ਸਾਨੂੰ ਵੀ ਹੋ ਗਏ ਦਸ ਦਸ ਕੁ ਦਿਨ, ਗਿਆਰਾਂ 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 ਕੁ ਦਿਨ।
ਦਸ ਦਿਨ ਤੁਹਾਨੂੰ ਹੋ ਗਏ? ਚੈੱਕ ਕਰਾਇਆ ਮੋਚਰ ਉੱਥੋਂ?
ਉੱਥੇ ਚੈੱਕ ਨਹੀਂ ਕਰ ਕਿਸੇ ਨੇ ਕਰਿਆ ਹੋਏ ਕੁਝ।
ਕਰਿਆ ਨਹੀਂ ਹਲੇ? ਹਲੇ ਮਤਲਬ ਚੈੱਕ ਕਰਨ ਹੀ ਨਹੀਂ ਆਏ?
ਨਾ, ਵੇਖਣੀ ਨਹੀਂ ਆਏ, ਆਈ ਨਹੀਂ ਪਤਾ ਝੋਨਾ ਕਿੱਥੇ ਲਾਇਆ।
ਤੁਹਾਡਾ ਕਿੰਨਾ ਮੋਚਰ ਆਉਂਦਾ?
ਸਾਡਾ ਸਤਾਰਾਂ ਹੀ ਆਈ ਜਾਂਦਾ ਜੀ।
ਸਤਾਰਾਂ ਹੋਈ ਜਾਂਦਾ।
ਹਾਂਜੀ।
ਸਤਾਰਾਂ ਵਾਲਾ ਕਹਿੰਦੇ ਤੁਸੀਂ ਹੁਣ ਸਰ ਚੱਕ ਲੈਂਦੇ ਆ।
ਚੱਕੇ ਕਿਸੇ ਕੋਈ ਚੱਕਦਾ ਆਉਂਦਾ ਹੀ ਨਹੀਂ ਜੀ ਇੱਥੇ, ਚੱਕੂ ਕੋਲ।
ਕਿੰਨੇ ਦਿਨ ਹੋ ਗਏ ਆਏ ਨੂੰ?
ਮੈਨੂੰ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਕਿਉਂ ਲੱਗ ਗਏ ਤੁਹਾਨੂੰ?
ਇਹ ਮੋਚਰ ਬੰਦ ਵਿਖਾਈ ਜਾਂਦੇ ਆ, ਕਿਤੇ ਆਂਦੇ ਉੱਨੀ ਆ ਗਿਆ, ਕਿਤੇ ਆਂਦੇ ਬਾਈ ਆ ਗਿਆ।
ਸਰਕਾਰ ਕਹਿੰਦੀ ਸੀ ਵੀ ਆਉਣ ਸਾਰ ਵਿਹਲਾ ਕਰ ਦਿਆਂਗੇ, ਉਹ ਕੰਮ ਨਹੀਂ ਹੋਇਆ।
ਉਹ ਕੰਮ ਨਹੀਂ ਹੋਇਆ ਜੀ।
ਬਸ ਆਉਂਦੇ ਆ, ਇੱਕ ਵੀਹ ਕੱਢ ਜਾਂਦਾ, ਇੱਕ ਇੱਕੀ ਕੱਢ ਜਾਂਦਾ, ਇੱਕ ਉੱਨੀ ਕੱਢ ਜਾਂਦਾ, ਐ ਵਿਖਾਈ ਜਾਂਦੇ ਟੇਲਰ ਜੀ। ਬਸ ਹੁਣ ਪਤਾ ਨਹੀਂ ਕਾਟਾਂ ਭਾਲਦੇ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ, ਐ ਕੁਛ ਕਰੀ ਜਾਂਦੇ ਆ।
ਜਿਵੇਂ ਸਰਕਾਰ ਕਹਿੰਦੀ ਸੀ ਵੀ ਆਉਣ ਸਾਰ ਕਿਸਾਨ ਵਿਹਲੇ।
ਕੋਈ ਵਿਹਲੇ ਨਹੀਂ, ਨਾ ਤਾਂ ਹੁਣੇ ਲਾਉਣ ਨੂੰ ਥਾਂ ਤੇ ਨਾ ਇਹਨੂੰ ਕੋਈ ਭਰਦਾ। ਖੇਤ ਵਾਲਾ ਖੇਤ ਰੁਲੀ ਜਾਂਦਾ, ਇੱਥੇ ਵਾਲਾ ਇੱਥੇ ਰੁਲੀ ਜਾਂਦਾ।
ਮੌਕਚਰ 'ਚ ਯਾਰ ਸਮਝੋ ਬਾਹਰ ਆ, ਜੇ ਤਾਂ ਉਹ ਕਮੇਟੀ ਉਹ ਬਾਰਗੋਂ ਕਮੇਟੀ ਵਾਲੇ ਚੈੱਕ ਕਰਦੇ ਆ, ਉਹ ਤਾਂ ਕਹਿੰਦੇ ਆ ਇਹ ਪੰਦਰਾਂ ਸੋਲਾਂ, ਤੇ ਜਦੋਂ ਆ ਕੇ ਅਸੀਂ ਅੰਦਰ ਮੰਨ ਲਓ ਤੇ ਪੈਟ ਚਲਾ ਦਿੰਦੇ ਆ, ਪੱਖਾ ਪੁੱਖਾ ਲੱਗ ਜਾਂਦਾ, ਤੇ ਇਹ ਕਹਿੰਦੇ ਤੁਹਾਡਾ ਵੀਹ ਬਾਈ ਹੈ।
ਕਾਰਡ ਦੇ ਦੇ ਚਕਾ ਚਕੂ ਦਿੰਦੇ, ਕਾਰਡ ਨਹੀਂ ਦਿੰਦੇ ਕੋਈ ਚੱਕਦਾ ਨਹੀਂ।
ਅੱਛਾ, ਕਾਰਡ ਕਿੰਨੀ ਮੰਗਦੇ ਵੈਸੇ?
ਪਰ ਦੇ ਕੇ ਚਕਾਇਆ ਸੀ ਐਤਕੀ ਤਾਂ ਹੁਣ ਮੰਗੀ ਨਹੀਂ ਅਜੇ, ਮੰਗ ਲੈਣਗੇ।
ਤੁਹਾਡਾ ਕਿੰਨਾ ਮੋਚਰ ਆਉਂਦਾ?
ਵੇਖਿਆ ਨਹੀਂ ਕਿਸੇ ਨੇ, ਕੋਈ ਆਇਆ
ਅਜੇ ਆਇਆ ਨਹੀਂ ਵੇਖਣ। ਕਿੰਨੇ ਦਿਨ ਹੋ ਗਏ ਆਇਆ ਨੂੰ?
ਹੋ ਗਏ ਤਿੰਨ ਚਾਰ ਦਿਨ ਜੀ।
ਤਿੰਨ ਚਾਰ ਦਿਨ ਹੋ ਗਏ। ਤੋਲ ਤੋਲਿਆ ਨਹੀਂ ਹਲੇ?
ਤੋਲਿਆ ਨਹੀਂ, ਜਾਂ ਵੇਖ ਲਓ ਆਪ ਢੇਰੀਆਂ ਦੇ ਸਾਹਮਣੇ ਜੀ।
ਤੁਹਾਨੂੰ ਬਾਪੂ ਕਿੰਨੇ ਦਿਨ ਹੋ ਗਏ ਆਇਆ ਨੂੰ ਜੀ?
ਸਾਨੂੰ ਤਾਂ ਪੰਜ ਛੇ ਦਿਨ ਹੋ ਗਏ।
ਪੰਜ ਛੇ ਦਿਨ ਹੋ ਗਏ?
ਹਾਂ।
ਠੀਕ ਹੈ। ਤੇ ਮੋਚਰ ਮੁਚਰ ਚੈੱਕ ਕੀਤਾ?
ਮੋਚਰ ਜਦੋਂ ਉੱਥੇ ਕਢਾਇਆ ਗੇਟ ਤੇ ਅਠਾਰਾਂ ਸੀਗਾ।
ਠੀਕ ਹੈ।
ਹਾਂ, ਅਠਾਰਾਂ।
ਉਸ ਤੋਂ ਬਾਅਦ ਕੀਤਾ ਹੋਵੇ ਇੱਥੇ?
ਉਹ ਆਇਆ ਹੀ ਨਹੀਂ ਕੋਈ।
ਅੱਛਾ, ਵੇਖਣੇ ਨਹੀਂ ਆਇਆ?
ਵੇਖਣ ਹੀ ਨਹੀਂ ਆਇਆ ਕੋਈ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਝੋਨੇ ਦੀ ਫਸਲ ਹੈ ਜਿਹੜੀ ਉਹ ਮੰਡੀਆਂ ਦੇ ਵਿੱਚ ਹੈ ਤੇ ਸਰਕਾਰ ਨੇ ਕਿਹਾ ਸੀ ਕਿ ਭਾਈ ਕਿਸਾਨਾਂ ਨੂੰ ਰੋਲਣ ਨਹੀਂ ਦੇਵਾਂਗੇ, ਪ੍ਰਬੰਧ ਨੇ ਜਿਹੜੇ ਬੜੇ ਕੀਤੇ ਹੋਏ ਆ, ਤਾਂ ਉਹੀ ਪਤਾ ਕਰਦੇ ਆ ਕਿ ਵਾਕਈ ਦੇ ਵਿੱਚ ਪ੍ਰਬੰਧ ਨੇ। ਅਸੀਂ ਇਸ ਵਕਤ ਗਿੱਦੜਬਾਹਾ ਅਨਾਜ ਮੰਡੀ ਦੇ ਵਿੱਚ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜੀ ਫਸਲਾਂ ਦੀਆਂ ਢੇਰੀਆਂ ਲੱਗੀਆਂ ਹੋਈਆਂ ਨੇ, ਕਿਸਾਨ ਬੈਠੇ ਨੇ, ਤਾਂ ਉਹਨਾਂ ਦੇ ਕੋਲੋਂ ਜਾਣਦੇ ਆ ਕਿ ਕੀ ਝੋਨੇ ਦੀ ਤਲਾਈ ਹੋ ਰਹੀ ਹੈ, ਚੱਕਿਆ ਜਾ ਰਿਹਾ ਜਾਂ ਕਿੰਨੇ ਕਿੰਨੇ ਦਿਨ ਹੋ ਗਏ। ਬਾਪੂ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਹਾਂ ਠੀਕ ਆ।
ਬਾਪੂ ਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ ਨੂੰ ਇੱਥੇ?
ਯਾਰ ਚਾਰ ਪੰਜ ਦਿਨ ਹੋ ਗਏ ਇਹਨਾਂ ਨੂੰ। ਮੈਂ ਤਾਂ ਕੱਲ ਆਪਣਾ ਉਹ ਖੰਭੇ ਥੱਲੇ ਆ ਕੱਸ ਬਾਗੇ ਦਾ
ਤੁਹਾਡਾ ਉਧਰ ਹੈ। ਤੁਹਾਨੂੰ ਕਿੰਨੇ ਦਿਨ ਹੋ ਗਏ?
ਚੌਥਾ ਦਿਨ ਹੈ।
ਚੌਥਾ ਦਿਨ ਹੈ।
ਹਾਂ।
ਆਇਆ ਨਹੀਂ ਕੋਈ ਇੱਥੇ?
ਆਇਆ ਨੂੰ।
ਤੁਹਾਨੂੰ ਆਇਆ ਨੂੰ ਹੋ ਗਏ ਆ।
ਹਾਂ।
ਤੁਹਾਡੇ ਕੋਲੇ ਕੋਈ ਆਇਆ ਇੱਥੇ?
ਮੈਂ ਤਾਂ ਅੱਜ ਹੀ ਆਇਆ, ਮੁੰਡਾ ਹੁੰਦਾ ਸਾਡਾ ਸੀਰੀ ਪੁੱਤਾਂ ਗੱਪ ਮਾਰਦਾ।
ਅੱਛਾ।
ਆ ਮੁੰਡਾ ਹੁੰਦਾ ਇੱਥੇ, ਮੈਂ ਤਾਂ ਰੋਟੀ ਲੈ ਕੇ ਆਇਆ। ਝੋਨਾ ਆਏ ਨੂੰ ਚਾਰ
ਆਇਆ ਇੱਧਰ ਗੱਲ ਕਰ।
ਨਹੀਂ ਆਇਆ ਜੀ ਨਾ ਨਾ।
ਕੋਈ, ਨਹੀਂ ਆਇਆ। ਕੀ ਕਹਿੰਦੇ ਆ?
ਇੱਥੇ ਆਏ ਨਹੀਂ ਕੋਈ ਸਾਡੇ ਕੋਲੇ ਜੀ।
ਅੱਛਾ, ਵੇਖਣ ਨਹੀਂ ਆਇਆ ਹਲੇ?
ਹਾਂ ਹਾਂ, ਨਾ ਜੀ ਕੋਈ ਨਹੀਂ ਆਇਆ।
ਠੀਕ ਹੈ। ਕਿੰਨੀ ਫਸਲ ਆ ਤੁਹਾਡੀ?
ਅੱਠ ਕਿੱਲਿਆਂ ਦੀ ਹੈ ਜੀ।
ਅੱਠ ਕਿੱਲਿਆਂ ਦੀ ਹੈ।
ਹਾਂ।
ਚਾਰ ਦਿਨ ਹੋ ਗਏ?
ਹਾਂ, ਚਾਰ ਦਿਨ ਹੋ ਗਏ।
ਠੀਕ ਹੈ, ਮਤਲਬ ਹਜੇ ਚੈੱਕ ਚੁੱਕ ਕੀਤਾ ਮੋਚਰ ਮੋਚਰ ਕਿੰਨਾ?
ਨਹੀਂ, ਵੇਖੇ ਹੀ ਨਹੀਂ ਜੀ ਕਿਸੇ ਨੇ।
ਹਜੇ ਵੇਖਣੇ ਨਹੀਂ ਆਇਆ?
ਹਾਂ, ਨਹੀਂ ਵੇਖਣਾ।
ਠੀਕ ਹੈ, ਜਦੋਂ ਵੇਖਣਗੇ ਫਿਰ ਚੱਕਣਗੇ ਤਾਂ ਬਾਅਦ ਦੀ ਗੱਲ।
ਹਾਂ ਜੀ, ਹਾਂ ਜੀ।
ਹੂੰ ਮਤਲਬ ਚਾਰ ਚਾਰ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਹਾਂ ਬਾਈ।
ਸਰਕਾਰ ਤੇ ਕਹਿੰਦੀ ਸੀ ਬੜੇ ਪ੍ਰਬੰਧ ਨੇ, ਆਉਣ ਸਾਰ ਵਿਹਲਾ ਕਰ ਦਿਆਂਗੇ।
ਨਾ ਜੀ, ਹੁਣ ਕੋਈ ਵੇਖ ਲਓ ਤੁਸੀਂ, ਆਹ ਤੁਹਾਡੇ ਸਾਹਮਣੇ ਹੀ ਹੈ ਜੀ ਗੱਲ।
ਹਾਂ, ਬਾਪੂ, ਸਰਕਾਰ ਕਹਿੰਦੀ ਸੀ ਵੀ ਬੜੇ ਪ੍ਰਬੰਧ ਨੇ, ਆਉਣ ਸਾਰ ਵਿਹਲੇ ਕਰਦੇ ਆ ਕਿਸਾਨਾਂ ਨੂੰ।
ਆਖੀ ਜਾਂਦੇ ਆ ਜੀ, ਕੌਣ ਵਿਹਲੇ ਕਰਦਾ ਹੈਗਾ? ਕਰਦੇ ਨਹੀਂ ਵਿਹਲੇ, ਕਰਨ ਤਾਂ ਹੁਣ ਚਾਰ ਦਿਨਾਂ ਤੋਂ ਕਰਨੇ ਚਾਹੀਦਾ ਕਿ ਨਹੀਂ? ਅੱਜ ਤਾਂ ਤੋਲਣ, ਪਰ ਮੈਨੂੰ ਤਾਂ ਲੱਗਦਾ ਨਹੀਂ ਤੋਲਦੇ।
ਉਹ ਮੰਡੀ ਦੇ ਵਿੱਚ ਵੈਸੇ ਕਾਟ ਕੂਟ ਚੱਲਦੀ ਪਈ ਹੈ, ਕਾਟ ਵੀ ਕੱਟਦੇ ਕਿਤੇ?
ਬਈ ਮੈਨੂੰ ਨਹੀਂ ਪਤਾ, ਝੂਠ ਮਾਰਾਂ ਪੁੱਤ ਨਾ, ਮੈਨੂੰ ਨਹੀਂ ਪਤਾ।
ਠੀਕ ਹੈ, ਜੀ।
ਮੈਂ ਗੱਪ ਮਾਰ
ਤਾਂ ਇਹਨਾਂ ਦਾ ਕਹਿਣਾ ਕਿ ਚਾਰ ਦਿਨ ਸਾਨੂੰ ਬੈਠਿਆਂ ਨੂੰ ਹੋ ਗਏ ਆ। ਹੋਰ ਜਿਹੜੇ ਕਿਸਾਨ ਨੇ ਉਹਨਾਂ ਦੇ ਕੋਲੋਂ ਵੀ ਜਾਣਕਾਰੀ ਲੈਂਦੇ ਆ ਕਿ ਕਿੰਨੇ ਕਿੰਨੇ ਦਿਨ ਕਿੰਨਾ ਕਿੰਨਾ ਨੂੰ ਹੋ ਗਏ ਨੇ, ਇਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ। ਹੋਰ ਕਿਸਾਨ ਇੱਥੇ ਮੰਡੀ ਦੇ ਵਿੱਚ ਬੈਠੇ ਹੋਏ ਨੇ। ਤਾਂ ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਮੰਡੀ ਦੇ ਵਿੱਚ ਬੈਠਿਆਂ ਨੂੰ ਫਸਲ ਲੈ ਕੇ?
ਸਾਨੂੰ ਤਾਂ ਹੋ ਗਏ ਜੀ ਛੇ ਦਿਨ।
ਛੇ ਦਿਨ ਹੋ ਗਏ?
ਮੈਨੂੰ ਤਾਂ ਛੇ ਹੋਏ ਆ।
ਠੀਕ ਹੈ।
ਨੌ ਕਿੱਲੇ ਸੀ, ਅੱਧਾ ਤੁਲ ਗਿਆ।
ਅੱਧਾ ਤੁਲਿਆ ਹਲੇ?
ਹਾਂ, ਅੱਧਾ, ਅੱਧੇ ਨੂੰ ਪੱਖਾ ਲੱਗਿਆ ਪਿਆ।
ਅੱਧੇ ਨੂੰ ਪੱਖਾ ਲੱਗਿਆ। ਮੋਚਰ ਕਿੰਨਾ ਕਿੰਨਾ ਕਹਿੰਦੇ, ਕਿੰਨਾ ਚੱਕਣਾ?
ਮੋਚਰ ਸਾਢੇ ਸਤਾਰਾਂ ਸਤਾਰਾਂ ਆਦੇ ਆ।
ਠੀਕ ਹੈ।
ਹਾਂ।
ਤੁਹਾਡਾ ਕਿੰਨਾ ਆਇਆ?
ਸਾਡਾ ਹੁਣ ਸਤਾਰਾਂ ਤੇ ਤੋਲਿਆ।
ਸਤਾਰਾਂ ਤੋਲਿਆ। ਹਾਂ। ਠੀਕ ਹੈ। ਵੱਧ ਵਾਲਾ ਤਾਂ ਨਹੀਂ ਚੱਕਦੇ? ਤੂੰ ਵੱਧ ਵਾਲਾ ਨਹੀਂ ਚੱਕਦੇ?
ਨਹੀਂ ਚੱਕਦੇ।
ਠੀਕ ਹੈ। ਤਾਂ ਗੱਲਬਾਤ ਕੀਤੀ ਹੈ, ਇਹਨਾਂ ਦਾ ਵੀ ਕਹਿਣਾ ਸਾਨੂੰ ਲਗਭਗ ਛੇ ਛੇ ਦਿਨ ਹੋ ਗਏ ਆ, ਹਾਲੇ ਅੱਧਾ ਜਿਹੜਾ ਝੋਨਾ ਆ ਉਹ ਤੁਲਿਆ। ਹੋਰ ਵੀ ਜਿਹੜੇ ਕਿਸਾਨ ਨੇ ਮੰਡੀਆਂ ਦੇ ਵਿੱਚ ਬੈਠੇ ਆ, ਉਹਨਾਂ ਦੇ ਕੋਲੋਂ ਜਾਣਕਾਰੀ ਲੈਂਦੇ ਆ ਕਿ ਭਾਈ ਕਿੰਨੇ ਕਿੰਨੇ ਦਿਨ ਹੋ ਗਏ ਆ, ਕਿਉਂਕਿ ਸਰਕਾਰ ਨੇ ਬੜੇ ਪ੍ਰਬੰਧ ਆਖੇ ਹੋਏ ਸੀ ਕਿ ਬੜੇ ਪ੍ਰਬੰਧ ਅਸੀਂ ਕੀਤੇ ਹੋਏ ਆ। ਤਾਂ ਦੂਸਰੇ ਪਾਸੇ ਕਿਸਾਨ ਹੋਰ ਬੈਠੇ ਨੇ ਮੰਡੀਆਂ ਵਿੱਚ, ਦੇਖ ਸਕਦੇ ਹੋ ਕਿ ਪੱਖੇ ਲੱਗ ਰਹੇ ਨੇ ਤੇ ਗੱਟੇ ਕਈ ਥਾਂ ਭਰੇ ਵੀ ਜਾ ਰਹੇ ਨੇ, ਪਰ ਮੁਸ਼ਕਲਾਂ ਸਾਹਮਣੇ ਜੋ ਆ ਰਹੀਆਂ ਮੰਡੀਆਂ ਦੇ ਵਿੱਚ ਉਹ ਗੱਲਬਾਤ ਕਰਦੇ ਹਾਂ, ਕਿਉਂਕਿ ਛੇ ਦਿਨ ਇੱਕ ਕਿਸਾਨ ਨੂੰ ਪਹਿਲਾਂ ਅਸੀਂ ਪੁੱਛਿਆ, ਇੱਕ ਕਿਸਾਨ ਨੂੰ ਚਾਰ ਦਿਨ ਹੋ ਗਏ ਨੇ। ਤਾਂ ਹੋਰ ਜਿਹੜੇ ਕਿਸਾਨ ਨੇ, ਬਜ਼ੁਰਗ ਨੇ, ਉਹ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪਿੰਡ ਕਿਹੜਾ, ਕਿੱਥੋਂ ਆਏ ਨੇ, ਕਿੰਨੀ ਫਸਲ ਹੈ ਤੇ ਕਿਉਂ ਬੈਠੇ ਨੇ ਇੱਥੇ, ਕਿੰਨੇ ਦਿਨ ਹੋ ਗਏ ਨੇ। ਤਾਂ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ ਬੈਠਿਆਂ ਨੂੰ?
ਅਸੀਂ ਵੀਰਵਾਰ ਦੇ ਆਏ ਆ ਜੀ।
ਵੀਰਵਾਰ ਦੇ ਆਏ ਹੋ?
ਹਾਂ।
ਅੱਜ ਹੋ ਗਿਆ ਸੋਮਵਾਰ।
ਹਾਂਜੀ।
ਚਾਰ ਦਿਨ ਹੋ ਗਏ ਆ।
ਚਾਰ ਦਿਨ ਹੋ ਗਏ।
ਕਿੰਨੀ ਫਸਲ ਲੈ ਆਏ ਹੋ ਤੁਸੀਂ?
ਫਸਲ ਮੈਂ ਸੱਤ ਕਿੱਲਿਆਂ ਦੀ ਲੈਂਦੀ।
ਸੱਤ ਕਿੱਲਿਆਂ ਦੀ ਹੈ।
ਹਾਂ।
ਆਇਆ ਕੋਈ ਦੇਖਣ?
ਬਸ ਆਉਂਦੇ ਆ, ਇੱਕ ਵੀਹ ਕੱਢ ਜਾਂਦਾ, ਇੱਕ ਇੱਕੀ ਕੱਢ ਜਾਂਦਾ, ਇੱਕ ਉੱਨੀ ਕੱਢ ਜਾਂਦਾ, ਐ ਵਿਖਾਈ ਜਾਂਦੇ ਟੇਲਰ ਜੀ।
ਅੱਛਾ।
ਬਸ ਹੁਣ ਪਤਾ ਨਹੀਂ ਕਾਟਾਂ ਭਾਲਦੇ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ, ਐਂ ਕੁਛ ਕਰੀ ਜਾਂਦੇ ਆ। ਇਹਨੂੰ ਐ ਹਿਲਾ ਦਿਓ ਜੀ, ਇਹਨੂੰ ਐ ਹਿਲਾ ਦਿਓ।
ਅੱਛਾ।
ਮਾਰੀ ਜਾਂਦੇ ਮੱਥਾ।
ਕਿੰਨਾ ਕਹਿੰਦੇ ਆ ਮੋਇਸਚਰ ਚਾਹੀਦਾ?
ਮੋਚਰ ਉਹਦੇ ਅਸੀਂ ਅਠਾਰਾਂ ਹੋ ਗਿਆ ਤਲਾ ਲਾਂਗੇ, ਸਤਾਰਾਂ ਦਾ ਅਸੀਂ ਤਾਂ ਲੈਂਦੇ ਤਾਂ ਸਤਾਰਾਂ ਹੀ ਅਸੀਂ। ਜੇ ਭਾਈ ਥੋੜਾ ਬੜਾ ਉੱਨੀ ਇੱਕੀ ਹੋਏ ਤਾਂ ਅਸੀਂ ਕਰ ਕਰ ਲਾਂਗੇ ਹੇਠ ਜਾਂ ਐਂ ਕਰੀ ਜਾਂਦੇ ਆ।
ਹੁਣ ਜਿਵੇਂ ਦੇਣਾ ਜਿਹੜੇ ਹੁਣ ਤਰੇਲਾਂ ਪਣੀਆਂ ਵੀ ਸ਼ੁਰੂ ਹੋ ਗਈਆਂ, ਲੱਗਦਾ ਵੀ ਘਟੂਗਾ ਮੋਚਰੇ ਤੋਂ ਬਾਅਦ?
ਮੋਚਰ ਤਾਂ ਧੁੱਪ ਬੜੀ ਪੈਂਦੀ ਹੈ, ਦਿਨੇ ਬੈਠਾ ਨਹੀਂ ਜਾਂਦਾ। ਤੁਸੀਂ ਖੜ ਕੇ ਵੇਖੋ ਧੁੱਪੇ, ਖੜਾ ਨਹੀਂ ਜਾਂਦਾ।
ਹੂੰ।
ਆਹ ਹਾਲ ਹੈ ਤੇ ਹਜੇ ਮੋਚਰ ਵਿਖਾਈ ਜਾਂਦੇ ਆ ਸਾਨੂੰ ਤਾਂ, ਮੋਚਰ ਵਿਖਾਈ ਜਾਂਦੇ ਆ।
ਹੂੰ, ਹਲੇ ਵੀ ਦਿਖਾਈ ਜਾਂਦੇ ਆ ਮੋਚਰ। ਹੂੰ, ਇਹ ਪਰ ਕੀ ਲੱਗਦਾ ਵੀ ਮਸ਼ੀਨਾਂ ਇਦਾਂ ਦੀਆਂ ਕਿ ਕੀ ਗੱਲਬਾਤ ਆ?
ਇਹ ਮਸ਼ੀਨਾਂ 'ਚ ਸਾਨੂੰ ਤਾਂ ਗੜਬੜ ਲੱਗਦੀ ਹੈ ਇਹਨਾਂ ਦੇ, ਵੀ ਮਸ਼ੀਨਾਂ ਗਲਤ ਫਲਤ ਵਿਖਾਉਂਦੇ ਆ।
ਹੂੰ,
ਇੱਕ ਦੋ ਪੁਆਇੰਟ ਤੋਂ ਵੀ ਗਲਤ ਕਰ ਲੈਂਦੇ ਜੀ ਇਹ, ਇੱਕ ਦੋ ਪੁਆਇੰਟ ਤੋਂ ਵੀ ਗਲਤ ਕਰ ਲੈਂਦੇ ਆ ਆਪਦੇ।
ਹਾਂਜੀ, ਉਹੀ ਗਲਤ ਕਰ ਦਿੰਦੇ ਆ।
ਹਾਂ, ਤੇ
ਹਾਂ, ਅੱਛਾ, ਮੰਡੀ ਦੇ ਵਿੱਚ ਕਾਟ ਵੀ ਚੱਲ ਰਹੀ ਹੈ ਕਿਤੇ?
ਵੀ ਅੰਦਰ ਖਾਤੇ ਤਾਂ ਮੰਗਦੇ ਤਾਂ ਹੈ ਹੋਣਗੇ, ਪਰ ਸਾਥੋਂ ਅਜੇ ਤੱਕ ਮੰਗੀ ਨਹੀਂ ਕਿਸੇ ਨੇ, ਖੁੱਲ੍ਹ ਕੇ ਨਹੀਂ ਮੰਗੀ।
ਹਜੇ ਨਹੀਂ ਮੰਗੀ। ਹੂੰ,
ਅਤੇ ਉਹ ਇੰਨੀ ਗੱਲ ਹੈ, ਸੁਣਦੇ ਆ ਵੀ ਭਾਈ ਜਿਹੜੇ ਅੜਿੱਕਾ ਪਾਈ ਜਾਂਦੇ ਆ, ਕਾਰਡ ਦਾ ਚੱਕਰ ਆ ਕੋਈ, ਜਿਹੜਾ ਅੜਿੱਕਾ ਪਾਉਂਦੇ ਆ।
ਕਾਟ ਦਾ ਚੱਕਰ ਹੈ ਵੀ ਜੇ ਵੀ ਜੇ
ਸੁੱਕੇ ਝੋਨੇ ਪਏ ਆ, ਕੋਈ ਦਿੱਕਤ ਨਹੀਂ, ਚੱਬ ਕੇ ਵੇਖ ਲਓ, ਕੁਛ ਕਰ ਲਓ।
ਹਾਂ
ਅਤੇ ਇੰਨਾ ਇੰਨੀ ਧੁੱਪ ਪੈਂਦੀ ਹੈ ਦਿਨੇ।
ਹੂੰ, ਮਤਲਬ ਜਿਵੇਂ ਸਰਕਾਰ ਨੇ ਕਿਹਾ ਸੀ ਵੀ ਆਉਣ ਸਾਰ ਕਿਸਾਨ ਵਿਹਲੇ।
ਨਹੀਂ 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 ਨਹੀਂ, ਸਰਕਾਰ ਦੀ ਤਾਂ ਸੁਣਾਈ ਕੋਈ ਨਹੀਂ, ਸੁਣਾਈ ਤਾਂ ਹੈ ਨਹੀਂ ਗੀ, ਪਰ ਚੱਕੀ ਜਾਂਦੇ ਆ ਵਿੱਚ,
ਖੈਰ ਇਹ ਚੱਕੀ ਤਾਂ ਜਾਂਦੇ ਐਤਕੀ, ਜਿਹੜੀ ਬੋਰੀ ਭਰੀ ਜਾਂਦੀ ਆ ਉਹਦਾ ਚੱਕੀ ਜਾਂਦੀ ਆ।
ਹੂੰ,
ਜਿਹੜਾ ਹਿਰਸਾ ਕਰਦਾ ਚਕਾਈ ਜਾਂਦੇ ਆ।
ਹਾਂ, ਜਿਹੜਾ ਭਰ ਦਿੰਦੇ ਆ ਉਹਦਾ ਚੱਕ ਲੈਂਦੇ ਆ, ਜਿਹੜੀ ਬੋਰੀ ਭਰੀ ਜਾਂਦੀ ਉਹਦਾ ਖੈਰ ਚੱਕੀ ਜਾਂਦੇ ਛੇਤੀ ਹੁਣ।
ਹਾਂਜੀ,
ਹਾਂ, ਜਿਹੜੀ ਬੋਰੀ ਭਰੀ ਜਾਂਦੀ ਆ ਉਹ ਚੱਕੀ ਜਾਂਦੀ ਹੈ।
ਹਾਂ
ਉਹ ਚ ਭਰੀ ਭਰੀ ਚੱਕੀ ਜਾਂਦੇ ਆ।
ਹਾਂ, ਭਰੀ ਬੋਰੀ
ਹਾਂ,
ਠੀਕ ਹੈ।
ਚੱਕੀ ਜਾਂਦੀ ਹੈ।
ਉਹਦਾ ਕੋਈ ਡਿੱਕਾ ਨਹੀਂ ਨਾ।
ਬੈਠੇ ਹਾਂ ਅਸੀਂ, ਹੋਰ ਕੀ ਹੈ, ਤੜਕੇ ਰੋਟੀ ਖਾ ਆਈਦਾ, ਫਿਰ ਆ ਕੇ ਬਹਿ ਜਾਈਦਾ, ਫਿਰ ਪੈ ਜਾਈਦਾ।
ਹੂੰ ਜੀ, ਹਾਂ, ਮਤਲਬ ਇੱਥੇ ਹੀ ਆ, ਤੁਹਾਨੂੰ ਚਾਰ ਦਿਨ ਹੋ ਗਏ ਤੁਹਾਨੂੰ ਇੱਥੇ ਹੀ ਬੈਠੇ।
ਚਾਰ ਮੇਰਾ ਵੀਰਵਾਰ ਦੇ ਆਏ ਅਸੀਂ ਸੁਬਾਹ ਦੇ।
ਹੂੰ, ਕੀ ਲੱਗਦਾ ਕਿੰਨੇ ਦਿਨ ਲੱਗਣਗੇ ਹੋਰ ਹਲੇ?
ਬਈ ਇਹ ਤਾਂ ਹੁਣ ਸਾਡੇ ਕਿਹੜਾ ਆਪਦੇ ਵੱਸ ਹੈ, ਅਗਲੇ ਅਗਲਿਆਂ ਦੇ ਵੱਸ ਹੈ।
ਹਾਂ, ਹੂੰ ਹੂੰ
ਅਸੀਂ ਤਾਂ ਫਸਲ ਲਿਆਂਦੀ ਹੈ, ਵੇਚਣੀ ਤਾਂ ਹੈਗੀ ਹੁਣ ਕਿਸੇ ਨਾ ਕਿਸੇ ਲੋਟ।
ਜੀ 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 ਜੀ
ਐ ਜੀ ਇਸ ਹਿਸਾਬ ਤੇ ਇਹਨੂੰ ਦੋ ਤਿੰਨ ਦਿਨ ਹੋਰ ਲੱਗ ਸਕਦੇ ਆ।
ਇਹ ਤਾਂ ਜੇ
ਹਾਂ
ਹਾਂ, ਦੋ ਤਿੰਨ ਦਿਨਾਂ ਨੂੰ ਨਾ ਇਹਦਾ ਹੋਰ ਤੁਲੂਗਾ।
ਹੂੰ
ਕੋਈ ਕਹਿ ਕੋਈ ਪਤਾ ਨਹੀਂ ਲੱਗਦਾ ਜੀ ਇਹਨਾਂ ਦਾ ਲੈਣ ਚਾਹੇ ਨਾ ਲੈਣ,
ਹਾਂ।
ਹੂੰ,
ਐਂ ਕਰਦੇ ਕਰਾਉਂਦੇ ਮੁੜ ਕੇ ਆਖਦੇ ਕੋਈ ਲੈਂਦੇ ਹੀ ਨਹੀਂ, ਅੰਦਰ ਖਾਤੇ ਐਂ ਕਰੀ ਜਾਂਦੇ ਆ, ਵੇਖੋ ਕਰੀ ਜਾਂਦੇ ਜੀ, ਕੀ ਕਹਿ ਸਕਦੇ ਆ।
ਐਂ ਕਰੀ ਜਾਂਦੇ। ਤਾਂ ਹੋਰ ਵੀ ਜਿਹੜੇ ਕਿਸਾਨ ਨੇ ਉਹਨਾਂ ਤੋਂ ਗੱਲਬਾਤ ਕਰਦੇ ਆ। ਬਾਈ ਜੀ, ਅ, ਤੁਸੀਂ ਵੀ ਫਸਲ ਲੈ ਕੇ ਆਏ ਹੋ ਇੱਥੇ?
ਹਾਂਜੀ, ਸਾਨੂੰ ਹੋ ਗਏ ਦੋ ਤਿੰਨ ਦਿਨ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ? ਦੋ ਤਿੰਨ ਦਿਨ ਹੋ ਗਏ ਆ।
ਹਾਂਜੀ,
ਮੋਇਸਚਰ ਕਿੰਨਾ ਆ ਰਿਹਾ ਤੁਹਾਡਾ?
ਮੌਕਚਰ 'ਚ ਯਾਰ ਸਮਝੋ ਬਾਹਰ ਆ, ਜੇ ਤਾਂ ਉਹ ਕਮੇਟੀ ਉਹ ਬਾਰਗੋਂ ਕਮੇਟੀ ਵਾਲੇ ਚੈੱਕ ਕਰਦੇ ਆ, ਉਹ ਤਾਂ ਕਹਿੰਦੇ ਆ ਇਹ ਪੰਦਰਾਂ ਸੋਲਾਂ ਹੈ, ਤੇ ਜਦੋਂ ਆ ਕੇ ਅਸੀਂ ਅੰਦਰ ਮੰਨ ਲਓ ਇੱਥੇ ਪੈਟ ਚਲਾ ਦਿੰਦੇ ਆ, ਪੱਖਾ ਪੁੱਖਾ ਲੱਗ ਜਾਂਦਾ, ਤੇ ਇਹ ਕਹਿੰਦੇ ਆ ਤੁਹਾਡਾ ਵੀਹ ਬਾਈ ਹੈ,
ਹਾਂ ਹਾਂ ਜੀ, ਹੂੰ, ਅੱਛਾ, ਉਹ ਘਟਣ ਦੀ ਬਜਾਏ ਵਧਾ ਦਿੰਦੇ ਆ।
ਵਧਾ ਦਿੰਦੇ ਆ। ਵੀ ਇਹਦੇ ਵਿੱਚ ਨਹੀਂ ਸਮਝ ਆਉਂਦੀ ਵੀ ਮੰਨ ਲਓ ਕਿ ਚੱਲ ਵੀ ਕੀ ਸੈਲਰ ਸੁਲਰ ਵਾਲਾ ਕੀ ਜੁਗਾੜਮੈਂਟ ਹੈ।
ਹੂੰ
ਵੀ ਹੁਣ ਊਂ ਤਾਂ ਵਾਹਣ 'ਚ ਪੂਰਾ ਸੁੱਕਾ ਝੋਨਾ ਲੈ ਕੇ ਆਉਣੇ ਆ, ਤੇ ਬਸ ਆਈਂ ਆ ਵੀ ਜਦੋਂ ਵੀਹ ਬਾਈ ਕਰ ਲੈਂਦੇ ਆ, ਫਿਰ ਸਾਨੂੰ ਉਹਨੂੰ ਕਹਿੰਦੇ ਖਿਲਾਰੋ, ਦੋ ਦਿਨ ਤਿੰਨ ਦਿਨ ਹੋ ਗਏ ਮਤਲਬ ਖਿਲਾਰੀ ਜਾਂਦਿਆਂ ਨੂੰ।
ਜੀ, ਹੂੰ ਹੂੰ
ਫਿਰ ਉਹ ਕਿਆ ਕਹਿੰਦਾ ਮੌਸਮ ਠੰਡਾ ਉੱਤੇ ਵੀ ਅਸੀਂ ਹੁਣ ਕਮੇਟੀ ਵਾਲਿਆਂ ਨਾਲ ਵੀ ਗੱਲ ਕੀਤੀ ਆ ਵੀ ਯਾਰ ਐਂ ਕਰਕੇ ਵੀ ਤੁਸੀਂ ਯਾਰ ਮੌਚਰ ਕਹਿ ਦਿੰਦੇ ਆ ਵੀ ਤੁਹਾਡੀ ਮਸ਼ੀਨ ਤਾਂ ਦੱਸਦੀ ਆ ਪੰਦਰਾਂ ਸੋਲਾਂ, ਤੇ ਇੱਥੇ ਆ ਕੇ ਜਦੋਂ ਪੱਖਾ ਲੱਗ ਜਾਂਦਾ ਆ, ਧੁੱਪ ਵੀ ਪੈਂਦੀ ਹੈ, ਤੁਸੀਂ ਇਹ ਵੀਹ ਬਾਈ ਤੋਂ ਨਹੀਂ ਘਟਾਉਂਦੇ।
ਜੀ, ਹਾਂ ਹਾਂ
ਮੁੜ ਕੇ ਫਿਰ ਹਾਲੇ ਕਾਟ ਕੂਟ ਦੀ ਤਾਂ ਕੋਈ ਗੱਲ ਆਪਣੇ ਨਾਲ ਹੋਈ ਹਾਲੇ ਤੱਕ, ਤੇ ਪਰ ਫਿਰ ਉਦੋਂ ਮਗਰੋਂ ਇਹ ਕਾਟ ਬੁਲਾਉਣਗੇ ਜਦੋਂ ਮਸ਼ੀਨਾਂ ਦੇ ਵਿੱਚ ਗੜਬੜ ਹੈ ਜਾਂ ਕੋਈ ਐਸੀ ਗੱਲ ਹੈ।
ਹੂੰ ਹੂੰ, ਫਿਰ ਇਹ ਤੁਹਾਨੂੰ ਮਸ਼ੀਨਾਂ 'ਚ ਲੱਗਦੀ ਹੈ ਵੀ ਗੜਬੜ ਹੈ?
ਵੀ ਸਾਨੂੰ ਤਾਂ ਮਸ਼ੀਨਾਂ 'ਚ ਹੀ ਲੱਗਦੀ ਹੈ ਫਿਰ ਹੀ।
ਹੂੰ
ਮਾਰਕੀਟ ਦੇ ਜਿਹੜੇ ਬੰਦੇ ਪਏ ਉਹ ਟੱਪਣ ਕਿਵੇਂ ਦਿੰਦੇ ਆ?
ਹਾਂ
ਹਾਂ, ਵੀ ਜਦੋਂ ਅਸੀਂ ਸਾਰੀਆਂ ਟਰਾਲੀਆਂ ਖੁਦ ਅਸੀਂ ਉੱਥੋਂ ਮੰਨ ਕੇ ਚੱਲ ਵੀ ਉਹ ਕਰਕੇ ਲਿਆਉਣੇ ਆ, ਵੀ ਚੈੱਕ ਕਰਾ ਕੇ ਲਿਆਉਣੇ ਆ, ਵੀ ਕਈ ਵਾਰੀ ਕੋਈ ਆਪਣਾ ਜੇ ਗਿੱਲੀ ਟਰਾਲੀ ਲੱਗੂਗੀ ਉਹ ਆਪਾਂ ਅਲੱਗ ਲਾ ਲਾਂਗੇ, ਉਹ ਖਿਲਾਰਨੀ ਸੌਖੀ ਹੈ।
ਹੂੰ ਜੀ, ਹਾਂ
ਪਰ ਉਹਦੇ ਵਿੱਚ ਗੱਲ ਇਹੀ ਹੈ ਵੀ ਜਦੋਂ ਅਸੀਂ ਉੱਥੇ ਉਹ ਕਰ ਲੈਂਦੇ ਹਾਂ, ਉਦੋਂ ਬਾਅਦ 'ਚ ਵੀ ਨਾਲ ਦੀ ਨਾਲ ਹੀ ਉਹ ਹੋ ਜਾਂਦਾ ਵੀ ਜਦੋਂ ਉੱਥੋਂ ਦਾ ਮਤਲਬ ਇਹ ਕਹਿ ਕੇ ਤੋੜ ਦਿੰਦੇ ਆ, ਸਾਨੂੰ ਤਾਂ ਐ ਹੁੰਦਾ ਯਾਰ ਪੰਦਰਾਂ ਸੋਲਾਂ ਮੌਕਚਰ ਆ ਜਾਂਦਾ, ਸਾਰੀ ਤੁਲ ਜਾਣਾ।
ਹੂੰ ਹਾਂ।
ਪਰ ਜਦੋਂ ਇਹ ਮਸ਼ੀਨ ਪਾ ਦਿੰਦੇ ਆ ਵਿੱਚ, ਇਹ ਵੀਹ ਤੋਂ ਮੈਂ ਟੁੱਟਦਾ ਨਹੀਂਗਾ।
ਹੂੰ ਹੂੰ ਮਤਲਬ ਕਿਤੇ ਨਾ ਕਿਤੇ ਕਿਸਾਨ ਦੀ ਲੁੱਟ ਕਰਨ ਦਾ ਤਰੀਕਾ ਹੈਗਾ।
ਗੜਬੜ ਹੈਗੀ ਹੈ। ਹਾਂ, ਵੀ ਪੂਰਾ ਹੀ ਹੈਗਾ।
ਹੂੰ ਠੀਕ ਹੈ, ਇਹ ਚੱਲ ਰਿਹਾ।
ਹਾਂ, ਇਹ ਚੱਲ ਰਿਹਾ ਜੀ।
ਬਿਲਕੁਲ।
ਹਾਂ, ਵੀ ਕਾਰਡ ਕੋਡ ਦੀ ਕੋਈ ਹਾਲੇ ਤੱਕ ਕੋਈ ਗੱਲ ਨਹੀਂ, ਮੰਨ ਲਓ ਨਾ ਹੀ ਕੋਈ ਆਖਿਆ ਨੇ, ਸਾਨੂੰ ਤਾਂ ਇਹੀ ਕਹਿ ਜਾਂਦੇ ਆ ਵੀ ਤੁਸੀਂ ਸੁਕਾਓ ਚੱਲ ਹੈਂ।
ਹੂੰ ਜੀ।
ਹਾਂ, ਵੀ ਪਰ ਉਹ ਸਮਝੋ ਬਾਹਰ ਆ, ਉਹ ਕਹਿੰਦੇ ਵੀ ਸਾਡੀ ਮਸ਼ੀਨ ਜਮਾਂ ਸਹੀ ਹੈ।
ਹੂੰ
ਪਰ ਮੈਂ ਤਾਂ ਉਹਨਾਂ ਨਾਲ ਵੀ ਪੂਰੀ ਗੱਲਬਾਤ ਕਰਕੇ ਆਉਣਾ ਜਦੋਂ ਆਉਣਾ ਵੀ।
ਜੀ। ਹਾਂ।
ਇੱਕ ਤਾਂ ਗੱਲ ਹੁੰਦੀ ਹੈ ਨਾ, ਲੋਕੀ ਤਾਂ ਹੁੰਦੇ ਆ ਵੀ ਜਾਣ ਕੇ ਦੂਰ ਦੀ ਕੱਢਦੇ ਆ ਟਰੈਕਟਰ, ਵੀ ਸਾਨੂੰ ਰੋਕਣਗੇ, ਗਿੱਲਾ ਝੋਨਾ ਲੈ ਕੇ ਬੈਕਰਾ ਮੋੜ ਦੇਣਾ ਉਹ ਹੈ ਅਸਾਂ, ਕਿਉਂਕਿ ਮੈਂ ਕਾਫੀ ਖੇਤੀ ਕਰਦਾ, ਸੌ ਏਕੜ ਦੀ ਖੇਤੀ ਕਰਦਾ।
ਹੂੰ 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 ਜੀ। ਠੀਕ ਹੈ।
ਠੀਕ ਹੈ।
ਮਤਲਬ ਜਿਹੜਾ ਕਿਸਾਨ ਅੰਦਰ ਐਂਟਰ ਕਰਦਾ ਉਹਦਾ ਚੈੱਕ ਹੋ ਕੇ ਆਉਂਦਾ ਉੱਥੋਂ।
ਹਾਂ, ਉਹ ਤੋਂ ਚੈੱਕ ਹੋ ਕੇ ਆਉਂਦਾ ਉੱਥੋਂ।
ਹੂੰ
ਕਈ ਕਿਸਾਨ ਹੈਗੇ ਆ ਮਾੜਾ ਜਿਹਾ ਹਲਾ ਵੱਢ ਜਦੋਂ ਵੱਢ ਕੇ ਲਿਆਉਂਦੇ ਆ ਝੋਨਾ, ਉਹ ਜਾਣ ਕੇ ਉਹ ਚੈੱਕ ਨਹੀਂ ਕਰਾਉਂਦੇ ਉੱਥੇ ਆਪਦਾ, ਉਹ ਆ ਤਾਂ ਨਹੀਂ ਕਰਾਉਂਦੇ, ਉਹਨੂੰ ਐਂ ਹੁੰਦਾ ਵੀ ਸਾਨੂੰ ਕਿਤੇ ਐ ਨਾ ਹੋ ਜੇ ਮੋੜ ਨਾ ਦੇਣ ਉਹ ਐ।
ਹੂੰ ਹਾਂ
ਆਪਾਂ ਸੁੱਕੀ ਫਸਲ ਲੈ ਕੇ ਆਉਣੀ ਐ। ਸਾਰੀਆਂ ਟਰਾਲੀਆਂ, ਮੈਂ ਹੁਣ ਪੰਜ ਟਰਾਲੀਆਂ ਲੈ ਕੇ ਆਇਆ ਪਰਸੋਂ, ਸਾਰੀਆਂ ਪੰਜੇ ਦੀਆਂ ਪੰਜੇ ਹੀ ਚੈੱਕ ਹੋਈਆਂ ਸਾਰੀਆਂ ਟਰਾਲੀਆਂ, ਵੀ ਸਾਰਿਆਂ ਦਾ ਮੌਕਚਰ ਬਸ ਚੌਦਾਂ ਪੰਦਰਾਂ ਸੋਲਾਂ ਦੇ ਲਗਭਗ ਆਇਆ।
ਹੂੰ ਠੀਕ ਹੈ। ਹੂੰ
ਪਰ ਆਇਆ ਉਦੋਂ ਮਗਰੋਂ ਕੱਲ੍ਹ ਵੀ ਆਪਾਂ ਮੰਨ ਲਓ ਮੌਕਚਰ ਜਦੋਂ ਚੈੱਕ ਕੀਤਾ ਇਹਨਾਂ ਨੇ, ਇਹ ਕਹਿੰਦੇ ਪੱਖਾ ਲਾਓ, ਪੱਖਾ ਲਾ ਕੇ ਮਤਲਬ ਥੋੜ੍ਹਾ ਜਿਹਾ ਵੱਧ ਗਿਆ।
ਠੀਕ ਹੈ, ਘਟਣ ਦੀ ਬਜਾਏ ਵਧਾਤਾ।
ਠੀਕ ਹੈ। ਹਾਂ, ਘਟਣ ਦੇ ਵਾਲੇ ਨਾਲੇ ਪਤਲਾ ਝੋਨਾ ਸੀਗਾ, ਕੋਈ ਐ ਕੋਈ ਦਿੱਕਤ ਵਾਲੀ ਗੱਲ ਨਹੀਂ ਸੀ ਕੋਈ।
ਮਤਲਬ ਤੁਸੀਂ ਤਾਂ ਸਾਰਾ ਕੁਝ ਚੈੱਕ ਕਰਕੇ ਲਿਆਏ ਹੋ, ਫਿਰ ਵੀ ਤੁਸੀਂ ਇੱਥੇ ਬੈਠੇ ਆ।
ਅਸੀਂ ਤਾਂ ਸਾਰਾ ਹੀ ਵਾਲਾ ਵਾਹਣ 'ਚ ਵੀ ਚੈੱਕ ਹੁੰਦਾ ਪੂਰਾ, ਵੀ ਪੂਰੀ ਸੁੱਕੀ ਫਸਲ ਲੈ ਕੇ ਜਾਂਦੇ ਆ, ਵੀ ਮਤਲਬ ਆਪ ਹੀ ਖੱਜਲ ਹੁੰਦੇ ਆ ਵੀ ਮੁੜ ਕੇ ਫਿਰ ਆਇਆ ਵੀ।
ਹੂੰ ਹੂੰ ਮੈਂ ਤੁਹਾਨੂੰ ਵੀ ਤਿੰਨ ਦਿਨ ਹੋ ਗਏ ਇੱਥੇ ਆਇਆਂ ਨੂੰ।
ਸਾਨੂੰ ਵੀ ਤਿੰਨ ਦਿਨ ਹੋ ਗਏ।
ਹੂੰ ਕੀ ਲੱਗਦਾ ਕਿੰਨੇ ਦਿਨ ਹੋਰ ਰਹੋਗੇ ਇੱਥੇ ਹੁਣ?
ਬਸ ਚੱਲੀ ਜਾਂਦਾ ਜੀ, ਬਸ ਲੱਗ ਜੂ ਪਤਾ ਹੀ ਹੈ।
ਬਿਲਕੁਲ। ਹਾਂ ਬਿਲਕੁਲ ਠੀਕ ਹੈ ਬਾਈ ਜੀ।
ਹਾਂ, ਠੀਕ ਹੈ ਜੀ।
ਤਾਂ ਗੱਲਬਾਤ ਹੋਰ ਵੀ ਕਿਸਾਨਾਂ ਦੇ ਨਾਲ ਕਰਦੇ ਆਂ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡੀ ਜਿਹੜੀ ਫਸਲ ਹੈ ਉਹਦਾ ਮੋਇਸਚਰ ਅਸੀਂ ਘਰੋਂ ਚੈੱਕ ਕੀਤਾ, ਜਦੋਂ ਤੁਰਨ ਲੱਗਿਆ ਖੇਤੋਂ ਤਾਂ ਪੂਰਾ ਸੀਗਾ, ਪਰ ਜਦੋਂ ਇੱਥੇ ਆਏ ਤਾਂ ਹੋਰ ਵਧਾ ਦਿੱਤਾ ਗਿਆ। ਚੌਦਾਂ ਪੰਦਰਾਂ ਵਾਲਾ ਮੋਇਸਚਰ ਆ ਜਿਹੜਾ ਉਹ ਬਾਈ ਬਾਈ ਕਰ ਰਹੇ ਆ, ਇਹ ਉਹਦਾ ਜਿਹੜਾ ਪਤਾ ਨਹੀਂ ਲੱਗ ਰਿਹਾ। ਤਾਂ ਹੋਰ ਜਿਹੜੇ ਕਿਸਾਨ ਨੇ ਉਹ ਇੱਥੇ ਬੈਠੇ ਹੋਏ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਦੇ ਆ ਕਿ ਭਾਈ ਕੀ ਹਾਲਾਤ ਨੇ। ਜਿਵੇਂ ਕਈ ਕਿਸਾਨਾਂ ਨੂੰ ਤਾਂ ਇੱਥੇ ਦਸ ਦਸ ਦਿਨ ਵੀ ਹੋ ਗਏ ਆ ਬੈਠਿਆਂ ਨੂੰ, ਹੋਰ ਕਿਸਾਨਾਂ ਦੇ ਕੋਲੋਂ ਜਾਣਕਾਰੀ ਲੈਂਦੇ ਆ ਕਿ ਭਾਈ ਕਿਹਨੂੰ ਕਿੰਨੇ ਦਿਨ ਹੋ ਗਏ। ਬਾਪੂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਬਾਪੂ ਕਿਹੜਾ ਪਿੰਡ ਆ ਤੁਹਾਡਾ?
ਲੂਲ ਭਾਈ ਹੈ ਜੀ।
ਕਿੰਨੇ ਦਿਨ ਹੋ ਗਏ ਆਏ ਨੂੰ ਇੱਥੇ?
ਆਪਾਂ ਤਾਂ ਜੀ ਕੱਲ੍ਹ ਹੀ ਆਏ ਹਾਂ।
ਕੱਲ੍ਹ ਹੀ ਆਏ ਹੋ।
ਹਾਂ।
ਮੋਚਰ ਮੋਚਰ ਚੈੱਕ ਕੀਤਾ ਤੁਹਾਡਾ?
ਹਾਂ, ਕਰੀ ਜਾਂਦੇ ਆ।
ਕਿੰਨਾ ਆਉਂਦਾ ਹਾਲੇ?
ਅਠਾਰਾਂ ਉੱਨੀ ਕੁ ਆਉਂਦਾ।
ਅਠਾਰਾਂ ਉੱਨੀ ਆਉਂਦਾ।
ਹਾਂਜੀ।
ਕਿੰਨੇ ਦੇ ਚੱਕਣਾ ਕਹਿੰਦੇ?
ਅੱਜ ਆਂਦੇ ਚਲਾ ਦਿਆਂਗੇ।
ਕਹਿੰਦੇ ਅੱਜ।
ਹਾਂ।
ਠੀਕ ਹੈ ਜੀ। ਤਾਂ ਬਿਲਕੁਲ ਹੋਰ ਕਿਸਾਨ ਜਿਹੜੇ ਇੱਥੇ। ਹਾਂ ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ?
ਆ ਗਿੱਦੜਬਾਹਾ ਜੀ।
ਗਿੱਦੜਬਾਹਾ ਹੈ।
ਹਾਂਜੀ।
ਤੇ ਕਿੰਨੀ ਫਸਲ ਲਿਆਏ ਹੋ?
ਫਸਲ ਜੀ ਤੀਹ ਬੱਤੀ ਕਿੱਲਿਆਂ ਦੀ।
ਤੀਹ ਬੱਤੀ ਕਿੱਲਿਆਂ ਦੀ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਆਏ ਨੂੰ?
ਮੈਨੂੰ ਪੰਦਰਾਂ ਦਿਨ ਹੋ ਗਿਆ ਜੀ।
ਪੰਦਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੋਲਣ ਨਹੀਂ ਆਇਆ ਕੀ ਹਲੇ?
ਨਹੀਂ ਤੋਲਿਆ, ਛੇ ਸੌ ਕੱਟਾ ਤੋਲਿਆ ਜੀ।
ਇੰਨਾ ਕੁ ਤੋਲਿਆ ਕਿ ਇਹ ਪੰਦਰਾਂ ਦਿਨ ਕਿਉਂ ਲੱਗ ਗਏ ਤੁਹਾਨੂੰ?
ਹਾਂ, ਇੰਨਾ ਕੁ ਤੋਲਿਆ। ਇਹ ਮੋਚਰ ਵੱਧ ਵਿਖਾਈ ਜਾਂਦੇ ਆ।
ਵਿਖਾਈ ਜਾਂਦੇ ਆ ਵੱਧ।
ਹਾਂ ਹਾਂ।
ਕਿੰਨਾ ਦਿਖਾਇਆ?
ਕਿਤੇ ਆਂਦੇ ਉੱਨੀ ਆ ਗਿਆ, ਕਿਤੇ ਆਂਦੇ ਬਾਈ ਆ ਗਿਆ।
ਅੱਛਾ।
ਮਹਿਮਾ ਸਿੰਘ ਜੀ, ਗਿੱਦੜਬਾਹਾ।
ਹੂੰ ਕਦੇ ਬਾਈ ਆ ਗਿਆ।
ਹਾਂਜੀ।
ਪਹਿਲਾਂ ਚੈੱਕ ਕੀਤਾ ਸੀ ਉਹ ਤੁਰਨ ਲੱਗਿਆ?
ਨਹੀਂ ਜੀ, ਚੈੱਕ ਪਹਿਲਾਂ ਨਹੀਂ ਕੀਤਾ, ਸਾਡਾ ਸੇਮ ਚ ਵਾਹਣ, ਚਲੋ ਮਾੜਾ ਮੋਟਾ ਉੱਨੀ ਇੱਕੀ ਆ ਜਾਂਦਾ।
ਹਾਂ। ਹੂੰ
ਤੇ ਉਹ ਫਿਰ ਤੋਂ ਮੌਸਮ ਖਰਾਬ ਸੀਗਾ, ਤਾਂ ਕਰਕੇ ਵਿੱਚ ਵੱਢਣਾ ਪੈਂਦਾ ਹੈ।
ਠੀਕ ਹੈ।
ਹਾਂ,
ਮਤਲਬ ਪੰਦਰਾਂ ਪੰਦਰਾਂ ਦਿਨ ਤੁਹਾਨੂੰ ਹੋ ਗਏ ਬੈਠਿਆਂ ਨੂੰ?
ਹੋ ਗਏ, ਹੋ ਗਏ ਜੀ, ਹੋ ਗਏ।
ਸਰਕਾਰ ਕਹਿੰਦੀ ਸੀ ਵੀ ਆਉਣ ਸਾਰ ਵਿਹਲਾ ਕਰ ਦਿਆਂਗੇ, ਉਹ ਕੰਮ ਨਹੀਂ ਹੋਇਆ।
ਉਹ ਕੰਮ ਨਹੀਂ ਹੋਇਆ ਜੀ। ਹਾਂ ਹਾਂ
ਬਿਲਕੁਲ। ਸਤਾਰਾਂ ਸਤਾਰਾਂ ਕਹਿੰਦੇ, ਸਤਾਰਾਂ ਚੱਕਣਾ।
ਹਾਂ, ਸਤਾਰਾਂ ਦੇ ਚੱਕਣਾ।
ਤੇ ਜਿਹੜਾ ਵੱਧ ਵੱਧ ਆ ਉਹਦੀ ਕਾਟ ਕੂਟ ਵੀ ਕੱਟਦੇ ਆ ਕੋਈ?
ਕਾਟਾਂ ਹੈ ਤਾਂ ਇਹਦਾ ਕੱਟੀ ਨਹੀਂ, ਗਾਂਹ ਨੂੰ ਫਿਰ ਉਹੀ ਝਾਗ ਗਈ ਇਹਨਾਂ ਨੂੰ।
ਬਿਲਕੁਲ।
ਹਾਂਜੀ।
ਤਾਂ ਇਹਨਾਂ ਨੂੰ ਵੀ ਪੰਦਰਾਂ ਦਿਨ ਹੋ ਗਏ। ਬਾਪੂ ਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਆਇਆਂ ਨੂੰ?
ਅੱਛਾ, ਤਿੰਨ ਦਿਨ ਹੋਏ ਆ।
ਹਾਂਜੀ, ਤਿੰਨ ਦਿਨ।
ਤਿੰਨ ਦਿਨ ਹੋ ਗਏ।
ਕਿੰਨੀ ਫਸਲ ਲਿਆਏ ਹੋ?
ਹਾਂ ਪਈ ਤਿੰਨ ਢੇਰੀਆਂ।
ਤਿੰਨ ਢੇਰੀਆਂ। ਤੁਹਾਡਾ ਕਿੰਨਾ ਮੋਚਰ ਆਉਂਦਾ?
ਵੇਖਿਆ ਨਹੀਂ ਕਿਸੇ ਨੇ, ਕੋਈ ਆਇਆ ਹਾਂ ਹਾਂ,
ਹਜੇ ਆਇਆ ਨਹੀਂ ਦੇਖਣਾ? ਜੇ ਵੇਖਣ ਨਹੀਂ ਆਇਆ ਕੋਈ ਹਲੇ।
ਦੱਸਦੇ ਹੋ ਤਾਂ ਵੀ ਠੀਕ ਹੈ। ਫਿਰ ਪੰਦਰਾਂ ਦਿਨ ਹੋ ਗਏ, ਤਿੰਨ ਚਲੋ ਐ ਤਾਂ
ਇਹੀ ਕਹਿਣਾ ਕਿ ਹਾਲੇ ਕਿਵੇਂ
ਕੱਲ ਦੀ ਛੁੱਟੀ ਸੀਗੀ, ਅੱਜ ਫਿਰ ਆਏ ਨਹੀਂ ਕੋਈ ਵੇਖਣ।
ਕੋਈ ਆਇਆ ਨਹੀਂ?
ਹਾਂ, ਕੱਲ ਹੀ ਪੱਖਾ ਲਾਇਆ।
ਕਿੰਨਾ ਮੋਚਰ ਚੱਕਦੇ ਆ?
ਸਤਾਰਾਂ।
ਸਤਾਰਾਂ ਚੱਕਦੇ ਆ।
ਸਤਾਰਾਂ ਚੱਕਦੇ ਆ।
ਤੇ ਵੱਧ ਹੋਵੇ ਜੇ ਗਏ ਤਾਂ?
ਵੱਧ ਹੋਏ ਤਾਂ ਉਹਨੂੰ ਖਿਲਾਰੋ, ਖਿਲਾਰਨਾ ਪੈਂਦਾ। ਜਿਵੇਂ ਆਹ ਢੇਰੀ ਹੈਗਾ, ਮੋਚਰ ਜ਼ਿਆਦਾ ਹੈਗਾ, ਇਹਨੂੰ ਖਿਲਾਰਨਾ ਪੈਣਾ। ਇਹਦਾ ਉੱਨੀ ਆਇਆ ਸੀਗਾ, ਹੁਣ ਇਹਨੂੰ ਖਿਲਾਰਾਂਗੇ ਅਸੀਂ।
ਭਰਾਇਓ ਮੇਰਾ ਵੀਰ।
ਆ ਪਰਚੇਜ਼ਰ ਸਾਹਿਬ ਹੈਗੇ ਨੇ ਜਿਹੜੇ ਫੋਰਮੈਨ।
ਕਾਟ ਕੂਟ ਕਿੰਨੀ ਚੱਲਦੀ ਪਈ ਆ?
ਕਾਟ ਨਹੀਂ ਕੱਟਦੇ।
ਹਜੇ ਨਹੀਂ ਕੱਟਦੇ?
ਨਾ, ਕਾਟ ਨਹੀਂ ਕੱਟਦੇ।
ਠੀਕ ਹੈ।
ਕਾਟ ਨਹੀਂ ਕੱਟਦੇ, ਜੇ ਗਿੱਲਾ ਹੈਗਾ ਤਾਂ ਉਹਨੂੰ ਖਿਲਾਰੋ। ਜਿਵੇਂ ਹੁਣ ਇਹਨੂੰ ਅਸੀਂ ਖਿਲਾਰਾਂਗੇ ਪਹਿਲਾਂ, ਫਿਰ ਇਹਦਾ ਮੋਚਰ ਸੋਲਾਂ ਸਤਾਰਾਂ ਜਿਹੜਾ ਕੋ ਚੈੱਕ ਕਰ ਲੈਣਗੇ ਬਸ। ਇਹੀ ਹੈ। ਆ ਬਾਪੂ ਨੂੰ ਤਾਂ ਪੰਦਰਾਂ ਸੋਲਾਂ ਦਿਨ ਹੋ ਗਿਆ ਇਹਨੂੰ ਤਾਂ।
ਸੋਲਾਂ ਦਿਨ ਹੋ ਗਏ ਨਾ?
ਹਾਂਜੀ, ਬਾਪੂ ਨੂੰ ਸੋਲਾਂ ਦਿਨ ਹੋ ਗਿਆ ਜਾਂ ਪੰਦਰਾਂ ਸੋਲਾਂ ਦਿਨ ਹੋ ਗਏ। ਇਹਨੇ ਛੇ ਸੌ ਪੰਦਰਾਂ ਗੱਟੇ ਤੁਲੇ ਹਾਲੇ ਤੱਕ।
ਅੱਛਾ।
ਅੱਜ ਤੁਲਿਆ ਤੇ ਜਿਹਦੇ ਵਿੱਚ ਛੇ ਸੌ ਪੰਦਰਾਂ ਤੁਲਿਆ, ਬਾਕੀ ਨੇ ਢੇਰੀ ਪਈਆਂ ਪਿੱਛੇ ਵੇਖੋ ਤੁਸੀਂ ਮੇਰੇ ਮਗਰ। ਤਾਂ ਕਰਕੇ।
ਕਿਹੜੀਆਂ ਢੇਰੀ ਇਹਨਾਂ ਦੀਆਂ?
ਆਹ ਪਈਆਂ ਸਾਰੀਆਂ ਜਿਹੜੇ ਪਿੱਪੇ ਪਏ।
ਆ ਬੱਤੀ ਕਿੱਲਿਆਂ ਦਾ ਝੋਨਾ ਨਾ ਇਹ?
ਹੂੰ।
ਬਿਲਕੁਲ। ਤਾਂ ਬੱਤੀ ਕਿੱਲਿਆਂ ਦਾ ਝੋਨਾ ਜਿਹੜਾ ਬਾਪੂ ਦਾ ਇੱਥੇ ਪਿਆ, ਉਹਨਾਂ ਨੂੰ ਕਹਿੰਦੇ ਕਿ ਪੰਦਰਾਂ ਪੰਦਰਾਂ ਦਿਨ ਹੋ ਗਏ ਆਇਆਂ ਨੂੰ, ਹਾਲੇ ਤੱਕ ਕਿਸੇ ਨੇ ਤੋਲ ਨਹੀਂ ਲਾਇਆ। ਤੋਲਿਆ ਜਾਊਗਾ, ਉਸ ਤੋਂ ਬਾਅਦ ਚੱਕਿਆ ਜਾਊਗਾ, ਉਸ ਤੋਂ ਬਾਅਦ ਕੁਝ ਕਿਸਾਨ ਦੇ ਪੱਲੇ ਪਊਗਾ, ਪਰ ਪੰਦਰਾਂ ਪੰਦਰਾਂ ਦਿਨ ਇਸ ਤਰੀਕੇ ਨਾਲ ਮੰਡੀਆਂ ਦੇ ਵਿੱਚ ਗੁਜ਼ਾਰਨੇ ਪੈ ਰਹੇ ਨੇ।
ਸਾਰਾ ਪਿਆ ਥੱਲੇ।
ਹਾਂਜੀ,
ਸਾਰੇ ਪਿੰਡ 'ਚ ਪਿਆ ਮੇਰਾ।
ਆ ਖਿਲਾਰਿਆ ਪਿਆ ਸਾਰਾ।
ਹਾਂਜੀ ਹਾਂਜੀ।
ਹਾਂ, ਹਜੇ ਵੀ ਮੋਚਰ ਵੱਧਦਾ ਹੀ ਜਾਂਦਾ ਇਹਦਾ।
ਨਹੀਂ, ਹੁਣ ਤਾਂ ਠੀਕ ਹੈ, ਸੁੱਕਿਆ ਪਿਆ, ਆਪ ਹੀ ਵੇਖ ਲਓ ਹੱਥ ਮਾਰ ਕੇ।
ਹਾਲੇ ਸੁੱਕਿਆ ਪਿਆ ਬਿਲਕੁਲ। ਤਾਂ ਸੁੱਕਿਆ ਪਿਆ ਝੋਨਾ ਜਿਹੜਾ ਉਹ ਵੀ ਹਾਲੇ ਤੱਕ ਜਿਹੜਾ ਤੋਲਿਆ ਨਹੀਂ ਜਾ ਰਿਹਾ। ਉਹਨਾਂ ਦਾ ਇਹ ਕਹਿਣਾ ਕਿ ਮੈਨੂੰ ਪੰਦਰਾਂ ਦਿਨ ਹੋ ਗਏ ਇੱਥੇ ਆਇਆਂ ਨੂੰ, ਹਾਲੇ ਤੱਕ ਜਿਹੜਾ ਤੋਲ ਲੱਗਣਾ ਉਹ ਸ਼ੁਰੂ ਨਹੀਂ ਹੋਇਆ। ਹੋਰ ਕਿਸਾਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਾਂਗੇ, ਤਾਂ ਹੋਰ ਕਿਸਾਨ ਵੀ ਜਿਹੜੇ ਬੈਠੇ ਹੋਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਹਾਲਾਤ ਕੀ ਨੇ ਇੱਥੋਂ ਦੇ। ਬਾਪੂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਕਿਹੜਾ ਪਿੰਡ ਹੈ ਜੀ ਆਪਣਾ?
ਦੌਲਾ ਜੀ।
ਦੌਲਾ। ਕਿੰਨੀ ਫਸਲ ਲਿਆਏ ਹੋ?
ਦਸ ਕਿੱਲਿਆਂ ਝੋਨਾ ਜੀ।
ਦਸ ਕਿੱਲਿਆਂ ਦਾ। ਤੇ ਕਿੰਨਾ ਮੋਚਰ ਆਉਂਦਾ ਪਿਆ ਹੁਣ?
ਮੋਚਰ ਜੀ ਵੇਖੋ, ਮੈਂ ਤਾਂ ਹੁਣੇ ਆਇਆ, ਮੁੰਡੇ ਨੂੰ ਪਤਾ ਜੀ।
ਅੱਛਾ, ਹੁਣੇ ਆਏ ਹੋ।
ਹਾਂਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਹੋ ਗਏ ਤਿੰਨ ਚਾਰ ਦਿਨ ਜੀ।
ਤਿੰਨ ਚਾਰ ਦਿਨ ਹੋ ਗਏ ਆ। ਤੋਲ ਤੋਲਿਆ ਨਹੀਂ ਹਲੇ?
ਤੋਲਿਆ ਨਹੀਂ ਜਾ, ਵੇਖ ਲਓ ਆਪ ਢੇਰੀਆਂ ਦੇ ਸਾਹਮਣੇ ਜੀ।
ਇੱਥੇ ਹੀ ਪਈਆਂ ਹਲੇ। ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਆਇਆਂ ਨੂੰ?
ਕੱਲ ਹੀ ਆਏ ਆ।
ਕੱਲ ਆਏ ਹੋ?
ਹੂੰ।
ਕਿੰਨਾ ਮੋਚਰ ਆ?
ਮੋਚਰ ਹੈਗਾ ਉੱਨੀ ਵੀਹ।
ਉੱਨੀ ਵੀਹ ਆ।
ਹੂੰ।
ਕਿੰਨਾ ਚੱਕਦੇ ਆ? ਸਤਾਰਾਂ?
ਹੂੰ।
ਠੀਕ ਹੈ।
ਤੁਹਾਨੂੰ ਬਾਪੂ ਜੀ ਕਿੰਨੇ ਦਿਨ ਹੋ ਗਏ ਆਏ ਨੂੰ ਜੀ?
ਸਾਨੂੰ ਤਾਂ ਪੰਜ ਛੇ ਦਿਨ ਹੋ ਗਏ।
ਪੰਜ ਛੇ ਦਿਨ ਹੋ ਗਏ?
ਹਾਂ।
ਕਿੰਨਾ ਝੋਨਾ ਤੁਹਾਡਾ?
ਸਾਡਾ ਤਾਂ ਕਿਰਾ ਅੱਠ ਕਿੱਲਿਆਂ ਦਾ ਵੱਢਿਆ।
ਠੀਕ ਹੈ, ਖਿਲਾਰਿਆ ਹੋਇਆ?
ਹਾਂ, ਖਿਲਾਰਿਆ ਹੋਇਆ।
ਕਿੰਨਾ ਮੋਚਰ ਆਉਂਦਾ ਪਿਆ?
ਸਤਾਰਾਂ ਅਠਾਰਾਂ ਹੋਊਗਾ ਹੁਣ ਮਸਾਂ ਬਸ ਅੱਜ ਲਾਉਣਗੇ ਪੱਖਾ ਪੁੱਖਾ ਅੱਜ।
ਆਉਣਗੇ। ਹਾਂ, ਚੱਕਣ ਆਇਆ ਨਹੀਂ ਕੋਈ ਹਲੇ?
ਨਹੀਂ, ਜਿਹੜੇ ਗੱਟੇ ਭਰਦੇ ਉਹ ਤਾਂ ਨਾਲ ਦੀ ਨਾਲ ਚੱਕ ਜਾਂਦੇ ਆ।
ਹੂੰ, ਉਹ ਤੁਹਾਡੇ ਹੀ ਕਹਿੰਦੇ ਹੁਣ ਆਇਆ ਕੋਈ ਦੇਖਣ?
ਬਸ ਹੋ ਜਾਊਗਾ ਪਾਸ ਮੈਨੂੰ ਲੱਗਦਾ।
ਹਾਂ, ਆਉਂਦੇ ਆ ਜੀ ਦੇਖਣ, ਜਿਵੇਂ ਪਾਸ ਹੋਈ ਨਵੇਂ ਭਰੀ ਜਾਂਦੇ, ਜਿਵੇਂ ਮੋਚਰ ਸੈੱਟ ਆਈ ਜਾਂਦਾ।
ਹਾਂ, ਤੁਹਾਡਾ ਹੋ ਗਿਆ ਉਹ ਸੈੱਟ ਲੱਗਦਾ?
ਹਾਂ, ਸੈੱਟ ਹੀ ਆਈ ਸਾਡਾ, ਅੱਜ ਪੱਖਾ ਲਾ ਕੇ ਭਰਿਆ ਜਾਊਗਾ।
ਠੀਕ ਹੈ। ਚਾਰ ਦਿਨ ਹੋ ਗਏ ਤੁਹਾਨੂੰ ਆਇਆ ਨੂੰ?
ਚਾਰ ਚਾਰ ਦਿਨ ਹੋ ਗਏ।
ਚਾਰ ਪੰਜ ਦਿਨ ਹੋ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ, ਲਗਭਗ ਚਾਰ ਪੰਜ ਦਿਨ ਚਾਰ ਪੰਜ ਦਿਨ ਐਵਰੇਜ ਹਰ ਇੱਕ ਨੂੰ ਹੋ ਚੁੱਕੇ ਨੇ। ਤਾਂ ਹੋਰਾਂ ਕਿਸਾਨਾਂ ਦੀ ਵੀ ਗੱਲਬਾਤ ਕਰਦੇ ਹਾਂ ਕਿ ਕਿੱਥੋਂ ਕਿੱਥੋਂ ਆਏ ਨੇ, ਕਿਉਂਕਿ ਹੁਣ ਤੱਕ ਜਿਨ੍ਹਾਂ ਨਾਲ ਵੀ ਗੱਲਬਾਤ ਕੀਤੀ ਹੈ, ਕਿਸੇ ਨੂੰ ਬਾਰਾਂ ਦਿਨ, ਕਿਸੇ ਨੂੰ ਦਸ ਦਿਨ, ਕਿਸੇ ਨੂੰ ਚਾਰ ਦਿਨ, ਕਿਸੇ ਨੂੰ ਪੰਜ ਦਿਨ, ਇੰਨੇ ਇੰਨੇ ਦਿਨ ਹੋ ਚੁੱਕੇ ਨੇ। ਤਾਂ ਗੱਲਬਾਤ ਹੋਰ ਕਰਦੇ ਹਾਂ। ਬਾਪੂ ਜੀ, ਕਿਹੜਾ ਪਿੰਡ ਆਪਣਾ?
ਕੋਟ ਭਾਈ ਕੋਠੇ ਹਿੰਮਤਪੁਰਾ।
ਕੋਟ ਭਾਈ ਕੋਠੇ ਹਿੰਮਤਪੁਰਾ। ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਨੂੰ?
ਹੋ ਗਏ ਅੱਠ ਦਸ ਦਿਨ।
ਅੱਠ ਦਸ ਦਿਨ ਹੋ ਗਏ ਆ।
ਹਾਂ।
ਕਿੰਨਾ ਝੋਨਾ ਆਪਣਾ?
ਝੋਨਾ ਹੈਗਾ ਦਸ ਕਿੱਲਿਆਂ ਦਾ।
ਦਸ ਕਿੱਲਿਆਂ ਦਾ।
ਹਾਂ।
ਕੋਈ ਆਇਆ ਵੇਖਣ?
ਨਾ, ਕੋਈ ਨਹੀਂ ਆਇਆ।
ਅੱਛਾ, ਵੇਖਣ ਨਹੀਂ ਆਇਆ ਹਲੇ ਕੋਈ?
ਨਾ ਨਾ, ਨੇੜੇ ਨਹੀਂ ਆਇਆ ਕੋਈ।
ਠੀਕ ਹੈ। ਤੇ ਮੋਚਰ ਮੁਚਰ ਚੈੱਕ ਕੀਤਾ?
ਮੋਚਰ ਜਦੋਂ ਉੱਥੇ ਕਢਾਇਆ ਗੇਟ ਤੇ ਅਠਾਰਾਂ ਸੀਗਾ।
ਠੀਕ ਹੈ।
ਹਾਂ, ਅਠਾਰਾਂ।
ਉਸ ਤੋਂ ਬਾਅਦ ਕੀਤਾ ਹੋਵੇ ਇੱਥੇ?
ਉਹ ਆਇਆ ਹੀ ਨਹੀਂ ਕੋਈ।
ਅੱਛਾ, ਵੇਖਣ ਨਹੀਂ ਆਇਆ ਕੋਈ?
ਵੇਖਣ ਹੀ ਨਹੀਂ ਆਇਆ ਕੋਈ।
ਠੀਕ ਹੈ। ਜਿਵੇਂ ਸਰਕਾਰ ਕਹਿੰਦੀ ਸੀ ਵੀ ਆਉਣ ਸਾਰ ਕਿਸਾਨ ਵਿਹਲੇ।
ਕੋਈ ਵਿਹਲੇ ਨਹੀਂ, ਨਾ ਤਾਂ ਹੁਣੇ ਲਾਉਣ ਨੂੰ ਥਾਂ ਤੇ ਨਾ ਇਹਨੂੰ ਕੋਈ ਭਰਦਾ।
ਹੂੰ।
ਖੇਤ ਵਾਲਾ ਖੇਤ ਰੁਲੀ ਜਾਂਦਾ, ਇੱਥੋਂ ਵਾਲਾ ਇੱਥੋਂ ਰੁਲੀ ਜਾਂਦਾ।
ਰੁਲੀ ਜਾਂਦਾ ਮਤਲਬ?
ਹਾਂ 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 ਹਾਂ, ਆਹ ਵੇਖ ਲੈ ਝੋਨਾ, ਸੁੱਕਾ ਝੋਨਾ।
ਬਿਲਕੁਲ। ਹੁਣ ਇਹ ਤੋਂ ਬਾਅਦ ਤਰੇਲਾਂ ਪੈਣ ਲੱਗ ਜਾਣੀਆਂ।
ਹਾਂ, ਗੱਲ ਤਾਂ ਉਹੀ ਹੈ ਨਾ, ਬੁਰਾ ਹਾਲ ਆ।
ਬੁਰਾ ਹਾਲ ਹੋਇਆ ਪਿਆ।
ਹਾਂ, ਕਾਟ ਦੇ ਦੇ ਚਕਾ ਚਕੂ ਦਿੰਦੇ, ਜੇ ਕਾਟ ਨਹੀਂ ਦਿੰਦੇ ਤਾਂ ਕੋਈ ਚੱਕਦਾ ਨਹੀਂ।
ਅੱਛਾ, ਕਾਟ ਕਿੰਨੀ ਮੰਗਦੇ ਆ ਵੈਸੇ?
ਪਰ ਦੇ ਕੇ ਚਕਾਇਆ ਸੀ ਐਤਕੀ ਤਾਂ ਹੁਣ ਮੰਗੀ ਨਹੀਂ ਅਜੇ, ਮੰਗ ਲੈਣਗੇ।
ਆ ਜੋ ਚੱਕਿਆ ਨਹੀਂ ਮੰਗਣਗੇ।
ਮੰਗਣਗੇ ਮੰਗਣਗੇ।
ਦਸ ਦਿਨ ਹੋ ਗਏ।
ਹਾਂ, ਮੰਗਣਗੇ।
ਬਾਪੂ, ਤੁਹਾਨੂੰ ਕਿੰਨੇ ਦਿਨ ਹੋ ਗਏ?
ਸਾਨੂੰ ਵੀ ਹੋ ਗਏ ਦਸ ਦਸ ਕੁ ਦਿਨ, ਗਿਆਰਾਂ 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 ਕੁ ਦਿਨ।
ਦਸ ਦਿਨ ਤੁਹਾਨੂੰ ਹੋ ਗਏ? ਤੁਹਾਡਾ ਕਿੰਨਾ ਫਸਲ ਆਪਣੀ?
ਫਸਲ ਸਾਡੀ ਲੈ ਆ ਪੰਜ ਕਿੱਲਿਆਂ ਦੀ।
ਪੰਜ ਕਿੱਲਿਆਂ ਦੀ। ਚੈੱਕ ਕਰਾਇਆ ਮੋਚਰ ਉੱਥੋਂ?
ਉੱਥੇ ਚੈੱਕ ਨਹੀਂ ਕਰ ਕਿਸੇ ਨੇ ਕਰਿਆ ਹਲੇ ਕੁਛ।
ਕਰਿਆ ਨਹੀਂ ਹਲੇ?
ਹਾਂ।
ਹਲੇ ਮਤਲਬ ਚੈੱਕ ਕਰਨ ਹੀ ਨਹੀਂ ਆਏ?
ਨਾ, ਵੇਖਣੀ ਨਹੀਂ ਆਏ, ਆਈ ਨਹੀਂ ਪਤਾ ਝੋਨਾ ਕਿੱਥੇ ਲਾਇਆ।
ਸਤਾਰਾਂ ਆਇਆ ਜਦੋਂ ਉੱਥੋਂ ਲੈ ਕੇ ਆਏ, ਸਤਾਰਾਂ ਮੋਚਰ ਆਇਆ ਗੇਟ ਤੇ।
ਹੂੰ, ਜਿਵੇਂ ਬਾਹਰ ਬੋਰਡ ਵੀ ਲੱਗਿਆ ਵੀ ਸਤਾਰਾਂ ਵਾਲਾ ਲਿਆਓ ਚੱਕ।
ਉਹ ਹਾਂ, ਸਤਾਰਾਂ ਆਇਆ ਜਿਹੜਾ ਗੇਟ ਤੇ ਚੈੱਕ ਕਰਦੇ ਆ, ਸਤਾਰਾਂ ਮੋਚਰ ਸੀ।
ਸਤਾਰਾਂ ਦਾ ਕਹਿੰਦਾ ਕਿ ਹੁਣ ਸਰ ਚੱਕ ਲੈਨੇ।
ਇੱਥੇ ਜਦੋਂ ਆ ਗਏ ਹੁਣੇ ਵਧਾ ਦੇਣਗੇ। ਗਲਤ
ਹਲੇ ਤਾਂ ਕੋਈ ਸੈਲਰ ਵਾਲਾ ਨਾ ਹੋਰ ਕੋਈ ਆਇਆ ਹੀ ਨਹੀਂ, ਜਮਾ ਮੰਡੀ 'ਚ ਹੀ ਨਹੀਂ ਵੜਿਆ ਨਾ ਕੋਈ ਇੰਸਪੈਕਟਰ ਕਿਹੜਾ ਆਊਗਾ।
ਅੜਿੱਕੀ ਜਾਂਦੇ ਬਸ ਬੈਠੇ।
ਡੀਕੀ ਜਾਂਦੇ, ਵੇਖੀ ਜਾਂਦੇ ਨਾ ਮੂੰਹ ਕੰਨੀ ਕੀ ਕਰਦੇ ਆ।
ਪਿਛਲੀ ਵਾਰੀ ਕਿੰਨੀ ਕਾਟ ਕਟਾਈ ਸੀ?
ਪਿਛਲੀ ਵਾਰ ਨਹੀਂ ਆਪਾਂ ਨਹੀਂ ਕਟਾਈ ਮਗਰ।
ਇੰਸਪੈਕਟਰ ਕਿਹੜਾ ਹੈ?
ਉਹ ਇੰਸਪੈਕਟਰ
ਨਹੀਂ ਅਜੇ ਕੋਈ ਆਇਆ ਨਹੀਂ।
ਸਾਨੂੰ ਛੇ ਦਿਨ ਹੋ ਗਏ ਜੀ।
ਛੇ ਦਿਨ ਹੋ ਗਏ ਆ। ਕਿੰਨੀ ਫਸਲ ਕਿੰਨੇ ਕਿੱਲਿਆਂ ਦੀ ਆ?
ਹੈਗੀ ਸੱਤ ਅੱਠ ਕਿੱਲਿਆਂ ਦੀ।
ਸੱਤ ਅੱਠ ਕਿੱਲਿਆਂ ਦੀ।
ਹਾਂਜੀ।
ਤੁਹਾਡਾ ਕਿੰਨਾ ਮੋਚਰ ਆਉਂਦਾ?
ਸਾਡਾ ਸਤਾਰਾਂ ਹੀ ਆਈ ਜਾਂਦਾ ਜੀ।
ਸਤਾਰਾਂ ਹੋਈ ਜਾਂਦਾ।
ਹਾਂਜੀ।
ਸਤਾਰਾਂ ਵਾਲਾ ਤਾਂ ਕਹਿੰਦੇ ਵੀ ਹੁਣ ਸਰ ਚੱਕ ਲੈਨੇ ਆ।
ਚੱਕੇ ਕਿਸੇ ਕੋਈ ਚੱਕਦਾ ਆਉਂਦਾ ਹੀ ਨਹੀਂ ਜੀ ਇੱਥੇ, ਚੱਕੂ ਕੌਣ?
ਆਉਂਦਾ ਹੀ ਨਹੀਂ ਕੋਈ।
ਆਉਂਦਾ ਹੀ ਨਹੀਂ ਕੋਈ।
ਠੀਕ ਹੈ।
ਹੁਣ ਇਹਨਾਂ ਨੂੰ ਤਾਂ ਇਹ ਆ ਵੀ ਜਿੰਨਾ ਸੁੱਕ ਜੂਗਾ ਉਹਨਾਂ ਸੈਲਰ 'ਚ ਫਾਇਦਾ ਹੋ ਜੂਗਾ।
ਹਾਂ।
ਤਾਂ ਹੀ ਆਉਂਦੇ ਨਹੀਂ। ਸਾਰਿਆਂ ਨੇ ਏਕਾ ਕਰਿਆ ਵੀ ਦਸ ਦਿਨ ਨਾ ਜਾਓ, ਹੋਰ ਸੁੱਕ ਜੂਗਾ, ਆਪੇ ਕਾਟ ਤੇ ਦੇਣਗੇ। ਆਹੀ ਚੀਜ਼ ਹੈ।
ਮਤਲਬ ਤੰਗ ਪਰੇਸ਼ਾਨ ਕਰ ਰਹੇ ਆ।
ਹਾਂ ਹਾਂ ਹਾਂ, ਬੁਰਾ ਹਾਲ ਆ।
ਆੜਤ ਕਿਹਦੀ ਹੈ?
ਲਾਲ ਚੰਦ।
ਬਿਲਕੁਲ। ਤਾਂ ਉਹਨਾਂ ਦਾ ਕਹਿਣਾ ਕਿ ਸਤਾਰਾਂ ਮੋਚਰ ਸਾਡਾ ਉਦਣ ਆਇਆ ਜਦੋਂ ਅਸੀਂ ਲੈ ਕੇ ਆਏ ਹਾਂ, ਤਾਂ ਦਸ ਬਾਰਾਂ ਦਿਨ ਇੱਥੇ ਆਇਆਂ ਨੂੰ ਹੋ ਗਿਆ, ਉਸ ਤੋਂ ਬਾਅਦ ਕੋਈ ਦੇਖਣ ਤੱਕ ਨਹੀਂ ਆਇਆ, ਕਿਉਂਕਿ ਜਦੋਂ ਦੇਖਣ ਨਾ ਆਊਗਾ ਤਾਂ ਆਪੇ ਅੱਕਿਆ ਜਦੋਂ ਕਿਸਾਨ ਕਿੰਨੇ ਕੁ ਦਿਨ ਇੱਥੇ ਬੈਠੂਗਾ ਤਾਂ ਆਪੇ ਉਹਨਾਂ ਨੂੰ ਲੱਗਦਾ ਕਿ ਕਾਟ ਕਟਾਵਾਂਗੇ ਤਾਂ ਲੈ ਕੇ ਜਾਣਗੇ। ਇਹ ਹਾਲਾਤ ਇੱਥੇ ਬਣੇ ਹੋਏ ਨੇ। ਤਾਂ ਨਾਲ ਕੰਮ ਨੇ ਜਿਹੜਾ ਲਗਾਤਾਰ ਚੱਲ ਰਿਹਾ, ਧੁੱਪੇ ਆ ਜਿਹੜਾ ਖਿਲਾਰਿਆ ਜਾ ਰਿਹਾ ਝੋਨਾ, ਪਰ ਚੱਕਣ ਕੋਈ ਨਹੀਂ ਆ ਰਿਹਾ। ਤਾਂ ਬਾਈ ਵੀ ਜਿਹੜੇ ਢੇਰੀਆਂ ਖਿਲਾਰ ਰਹੇ ਆ। ਬਾਈ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਚੌਥਾ ਦਿਨ ਆਏ ਜੀ।
ਚੌਥਾ ਦਿਨ ਹੈ। ਕਿੰਨਾ ਝੋਨਾ ਤੁਹਾਡਾ?
ਝੋਨਾ ਸੀਗਾ ਜੀ, ਚਾਰ ਕਟਾਲੀਆਂ ਸੀਗੀਆਂ।
ਚਾਰ ਟਰਾਲੀਆਂ। ਕਿੰਨਾ ਮੋਚਰ ਹੋਣ ਆ ਰਿਹਾ ਇਹਦਾ?
ਇਹ ਤਾਂ ਇੱਕੀ ਮੋਚਰ ਆਇਆ ਜੀ, ਕੱਲ ਦੇਖਿਆ ਸੀਗਾ।
ਕੱਲ ਇੱਕੀ ਆ ਰਿਹਾ ਸੀ?
ਹਾਂਜੀ।
ਠੀਕ ਹੈ, ਮਤਲਬ ਚਾਰ ਦਿਨ ਤੋਂ ਇੰਨਾ ਹੀ ਆ ਰਿਹਾ?
ਨਹੀਂ ਜੀ, ਹਾਲੇ ਵੇਖਿਆ ਹੀ ਕੱਲ ਸੀਗਾ ਇਹ।
ਦੇਖਿਆ ਹੀ ਕੱਲ ਹਾਲੇ?
ਹਾਂਜੀ, ਚੈੱਕ ਹੀ ਕੱਲ ਕੀਤਾ।
ਸਤਾਰਾਂ ਚੱਕਦੇ ਆ?
ਹਾਂਜੀ, ਸਤਾਰਾਂ ਚੱਕਦੇ ਆ।
ਠੀਕ ਹੈ, ਜਿਵੇਂ ਹੁਣ ਖਿਲਾਰੀ ਜਾਂਦੇ ਹੋ, ਕੀ ਲੱਗਦਾ ਮਸ਼ੀਨਾਂ ਮਸ਼ੀਨਾਂ ਲੱਗਦਾ ਘਪਲਾ ਛਪਲਾ ਕੋਈ?
ਨਹੀਂ ਜੀ, ਹਾਲੇ ਤਾਂ ਵੇਖੋ ਪਹਿਲੀ ਵਾਰੀ ਚੈੱਕ, ਕੱਲ ਹੀ ਚੈੱਕ ਕਰਿਆ।
ਹਾਂ।
ਇਹ ਤੋਂ ਪਹਿਲਾਂ ਹੁਣ ਅੱਜ ਵੇਖਣਗੇ, ਚੈੱਕ ਕਰਨਗੇ, ਫਿਰ ਪਤਾ ਲੱਗੂਗਾ। ਹਾਂ
ਠੀਕ ਹੈ। ਕੋਈ ਹੋਰ ਤਾਂ ਨਹੀਂ ਚੱਲਿਆ ਕਾਰਡ ਕੂਡ ਦਾ ਸਿਸਟਮ?
ਨਹੀਂ ਜੀ, ਨਹੀਂ ਜੀ।
ਇਹ ਤਾਂ ਨਵਾਂ ਕੰਮ ਹੈ ਨਾ।
ਹਾਂ, ਨਵਾਂ ਕੰਮ ਹੈ ਜੀ।
ਬਿਲਕੁਲ। ਠੀਕ ਹੈ ਬਾਈ, ਚਾਰ ਦਿਨ ਹੋ ਗਏ ਤੁਹਾਨੂੰ?
ਹਾਂਜੀ।
ਠੀਕ ਹੈ।